ਕੰਪਨੀ ਦੀ ਮੋਟਰ ਲੱਗੀ ਹੋਈ ਹੈ ਜੀ। ਤੋ ਮੀਂਹ ਪੈ ਰਿਹਾ ਜੀ ਫੁੱਲ, ਮਤਲਬ ਫੁੱਲ ਤੇ ਨਹੀਂ, ਕਿਣ ਮਿਣ ਕਣੀਆਂ ਜਿਹੀਆਂ ਪੈ ਰਹੀਆਂ ਜੀ, ਉਹਦੇ ਵਿੱਚ ਹੀ ਮਤਲਬ ਕਿ ਆਹ ਲਾ ਦਿਓ ਭਾਜੀ, ਉੱਤੇ ਲਾ ਦਿਓ। ਤੇ ਮਤਲਬ ਕਿ ਇਹ ਦੇਖੋ ਬਾਈ ਦੀ ਮੋਟਰ ਆ। ਤੇ ਬਸ ਬਸ ਫੋਟੋ ਉਤਾਰ ਲਈ। ਤੋ ਪਾਣੀ ਪੂਰਾ ਵਹਿ ਰਿਹਾ। ਤੇ ਬਾਕੀ ਜੀ ਆਹ ਵੇਖੋ ਜੀ, ਇੰਨੇ ਠੰਡੇ ਮੌਸਮ ਦੇ ਵਿੱਚ ਵੀ ਚੱਲ ਰਹੀ, ਦੇਖੋ ਕਿੰਨਾ ਪ੍ਰੈਸ਼ਰ ਹੈ ਨਾ, ਮਤਲਬ ਕਿ ਅੱਧਾ ਪ੍ਰੈਸ਼ਰ ਤਾਂ ਪੂਰਾ ਕੱਢ ਰਹੀ ਹੈ ਮੋਟਰ, ਆ ਵੇਖ ਲਓ ਜੀ, ਹੈਂ। ਬਾਕੀ ਆ ਵੇਖ ਲਓ ਮੀਂਹ ਪੈ ਰਿਹਾ ਜੀ, ਆ ਵੇਖੋ ਤੁਹਾਨੂੰ ਵਿਖਾਉਣੇ ਆ ਜੀ, 3 ਦੀ ਮੋਟਰ ਆ ਜੀ। ਬਾਕੀ ਜੀ ਆਹ ਦੇਖ ਲਓ ਜੀ, ਪੂਰਾ ਮੀਂਹ ਤੇ ਪਾਣੀ ਖਲੋਤਾ ਪਲੇਟਾਂ ਦੇ, ਤਾਂ ਵੀ ਮਤਲਬ ਕਿ ਪੰਜ ਪਲੇਟਾਂ ਜੀ, ਤਾਂ ਵੀ ਕੱਢੀ ਜਾਂਦੀ ਪਾਣੀ, ਦੇਖ ਲਓ ਜੀ। ਇਹ ਓਸਵਾਲ ਕੰਪਨੀ ਦੀ ਮੋਟਰ ਆ ਜੀ, ਓਸਵਾਲ ਕੰਪਨੀ ਦੀਆਂ ਪਲੇਟਾਂ ਜੀ। ਤੇ ਅੱਗੇ ਤੁਹਾਨੂੰ ਵਿਖਾਉਣੇ ਆ ਜੀ ਸਟਾਰਟਰ ਜੀ, ਸਟਾਰਟਰ ਵੀ ਓਸਵਾਲ ਕੰਪਨੀ ਦਾ ਜੀ।